ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਚੁੰਨੀ ਤੁਸੀਂ ਕਿਵੇਂ ਲੈ ਸਕਦੇ ਹੋ, ਜਿਹੜੀ ਕਿ ਵੀ ਸਿਰ ਤੋਂ ਚੁੰਨੀ ਨਾ ਲਹੇ। ਕਈ ਹੁੰਦੀਆਂ ਕਿ ਚੁੰਨੀਆਂ ਆਪਣੀਆਂ ਤਾਂ ਸੌਫਟ ਬਹੁਤ ਹੁੰਦੀਆਂ, ਕੋਟਨ ਦੀਆਂ ਹੁੰਦੀਆਂ ਤੇ ਉਹ ਜਲਦੀ ਦਨੇ ਟਿਕ ਜਾਂਦੀ, ਜਿੱਥੇ ਮਰਜ਼ੀ ਆਪਾਂ ਟਿਕਾ ਲਈਏ। ਤੇ ਕਈ ਚੁੰਨੀਆਂ ਹੁੰਦੀਆਂ ਕਿ ਜਿਹੜੀਆਂ ਟਿਕਦੀਆਂ ਨਹੀਂ, ਜਾਂ ਉਹ ਆਹ ਇੱਦਾਂ ਦੇ ਕੱਪੜੇ ਦੀਆਂ ਹੁੰਦੀਆਂ ਆ, ਤੇ ਜਾਂ ਤਾਂ ਹੁੰਦੀਆਂ ਉਹ ਡਿਫਰੈਂਟ ਦੂਜੇ ਕੱਪੜੇ ਦੀਆਂ ਹੁੰਦੀਆਂ ਕਿ ਜਿਹੜੀਆਂ ਭਾਰੀਆਂ ਜ਼ਿਆਦਾ ਹੁੰਦੀਆਂ, ਨਹੀਂ ਟਿਕਦੀਆਂ ਜਾਂ ਸਿਰ ਤੇ ਨਹੀਂ ਟਿਕਦੀਆਂ। ਤੇ ਆਪਣੇ ਆਮ ਆਪਾਂ ਪਿੰਨ ਲਗਾ ਲਈਦੇ ਆ, ਹੈ ਨਾ, ਸਾਈਡਾਂ 'ਤੇ ਇੱਥੇ ਪਿੰਨ ਲਗਾ ਲਈਦੇ ਮੋਢਿਆਂ 'ਤੇ, ਤੇ ਚੁੰਨੀ ਟਿਕ ਜਾਂਦੀ ਆ, ਪਰ ਸਿਰ 'ਤੇ ਬਹੁਤ ਔਖੀ ਟਿਕਦੀ ਆ। ਕਈ ਲਾਉਂਦੇ ਸੇਫਟੀ ਪਿੰਨ ਵੀ ਲਾ ਲੈਂਦੇ, ਸੇਫਟੀ ਪਿੰਨ ਨਾਲ ਹੁੰਦਾ ਕਿ ਉਹ ਚੁੰਨੀ ਖਿੱਚ ਹੋ ਜਾਂਦੀ ਹੈ ਤੇ ਚੁੰਨੀ ਦੇ ਵਿੱਚ ਹੋਲ ਹੋ ਜਾਂਦਾ ਆ। ਤੇ ਜੇ ਆਪਾਂ ਸੇਫਟੀ ਪਿੰਨ ਦੇ ਵਿੱਚ ਨਹੀਂ ਲਗਾਉਂਦੇ ਤਾਂ ਫਿਰ ਇਹ ਉਹ ਦੂਜੀਆਂ ਚੀਜ਼ਾਂ ਜੀ ਮਿਲ ਜਾਂਦੀਆਂ, ਉਹਦੇ ਨਾਲ ਇਹਦੇ ਵਿੱਚ ਦੀ ਆਪਾਂ ਨੂੰ ਹੋਲ ਕਰਕੇ ਲਗਾਉਣਾ ਪੈਂਦਾ। ਆਪਾਂ ਬਗੈਰ ਹੋਲ ਤੋਂ ਚੁੰਨੀ ਸੈੱਟ ਕਰਾਂਗੇ ਤੇ ਸਿਰ ਦੇ ਉੱਤੇ ਚੁੰਨੀ ਸੈੱਟ ਕਰਾਂਗੇ ਤੇ ਆਪਾਂ ਕਿਵੇਂ ਇਹਨੂੰ ਸੈੱਟ ਕਰਦੇ ਹਾਂ ਤੇ ਆਪਾਂ ਇਹਨੂੰ ਕਿਵੇਂ ਲਗਾਉਣੀ ਆ। ਤੇ ਇਹ ਚੁੰਨੀ ਹੈਗੀ ਬਹੁਤ ਸੋਹਣੀ, ਮੈਨੂੰ ਬਹੁਤ ਸੋਹਣੀ ਲੱਗਦੀ ਹੈ ਚੁੰਨੀ, ਪਰ ਇਹ ਸਿਰ 'ਤੇ ਨਹੀਂ ਟਿਕਦੀ, ਪਰ ਉਹ ਠੀਕ ਆ। ਜੇ ਤਾਂ ਤੁਸੀਂ ਨੋਰਮਲ 'ਤੇ ਲੈਣੀ ਆ, ਮੋਢੇ 'ਤੇ ਲਾਉਂਦੇ ਤਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਆ। ਇਹ ਚੁੰਨੀ ਥੋੜ੍ਹੀ ਜਿਹੀ ਹੈਗੀ ਵਿਚਾਰੀ, ਇਹਦਾ ਬਾਰਡਰ ਜ਼ਿਆਦਾ ਵੱਡਾ ਆ। ਜੇ ਤਾਂ ਤੁਸੀਂ ਇੱਦਾਂ ਮੋਢਿਆਂ 'ਤੇ ਟਿਕਾਉਣੀ ਆ ਤਾਂ ਮੋਢਿਆਂ 'ਤੇ ਤੁਹਾਨੂੰ ਪਤਾ ਆਪਾਂ ਇੱਦਾਂ ਪਿੰਨ ਲਾ ਕੇ ਟਿਕਾ ਲਈਦੀ ਆ। ਤੇ ਜੇ ਆਪਾਂ ਇਸ ਤਰ੍ਹਾਂ ਵੀ ਕਰਕੇ ਲੈ ਲੈਂਦੇ ਹਾਂ, ਤੇ ਜੇ ਸਿਰ 'ਤੇ ਆਪਾਂ ਸਿਰ 'ਤੇ ਲੈਂਦੇ ਹਾਂ ਆਪਾਂ ਇਹਨੂੰ, ਤੇ ਐਂ ਕਰਕੇ ਐਂ ਕਰਕੇ ਸਿਰ 'ਤੇ ਲੈ ਲੈਂਦੇ ਹਾਂ, ਤੇ ਸੇਫਟੀ ਪਿੰਨ ਲਾ ਕੇ ਵੀ ਲੈ ਲੈਂਦੇ ਹਾਂ, ਤੇ ਇਹ ਸਿਰ 'ਤੇ ਨਹੀਂ ਰਹਿੰਦੀਆਂ। ਇੱਥੇ ਵੀ ਸੇਫਟੀ ਪਿੰਨ ਲਾ ਲਈ, ਇੱਥੇ ਵੀ ਲਾ ਲੈਂਦੇ, ਸਿਰ 'ਤੇ ਨਹੀਂ ਰਹਿੰਦੀ, ਇਹ ਸਿਰ ਤੋਂ ਸਲਿੱਪ ਹੁੰਦੀ ਰਹਿੰਦੀ ਹੈ ਹਮੇਸ਼ਾ ਹੀ, ਹੈ ਨਾ। ਜਾਂ ਇਹ ਮੂੰਹ ਨੂੰ ਆ ਜਾਂਦੀ, ਜਾਂ ਇਹ ਪਿੱਛੇ ਚੱਲ ਜਾਂਦੀ ਹੈ, ਤੇ ਭਾਰੀ ਹੁੰਦੀਆਂ ਤੇ ਇੱਥੇ। ਤੇ ਇਸ ਕਰਕੇ ਤੁਹਾਨੂੰ ਮੈਂ ਅੱਜ ਦੱਸਦੀ ਹਾਂ ਵੀ ਚੁੰਨੀ ਕਿਵੇਂ ਤੁਸੀਂ ਸੈੱਟ ਕਰ ਸਕਦੇ ਹੋ, ਜਿਹੜੀ ਚੁੰਨੀ ਸਿਰ ਤੋਂ ਨਹੀਂ ਹਿੱਲੂਗੀ। ਤੇ ਬਾਕੀ ਜੇ ਤੁਹਾਡੇ ਡਿਪੈਂਡ ਆ ਤੁਸੀਂ ਕਿੰਨੀ ਸੈੱਟ ਕਰਨੀ ਆ, ਇਕੱਲੇ ਸਿਰ 'ਤੇ ਸੈੱਟ ਕਰਨੀ ਆ, ਮੋਢਿਆਂ 'ਤੇ ਸੈੱਟ ਕਰਨੀ ਆ ਨਾ, ਇਹ ਤੁਹਾਡੇ 'ਤੇ ਹੋਊਗਾ ਤੁਸੀਂ ਕਿਵੇਂ ਸੈੱਟ ਕਰਨੀ ਆ। ਤੇ ਜੇ ਤੁਸੀਂ ਇਕੱਲੇ, ਮੈਂ ਤੁਹਾਨੂੰ ਅੱਜ ਦਿਖਾਉਂਦੀ ਹਾਂ ਇਕੱਲੇ ਸਿਰ 'ਤੇ ਸੈੱਟ ਕਰਨੀ, ਕਿਵੇਂ ਸਿਰ 'ਤੇ ਸੈੱਟ ਕਰਾਂਗੇ ਆਪਾਂ ਚੁੰਨੀ ਨੂੰ। ਚੁੰਨੀ ਦੇ ਬਹੁਤ ਤਰੀਕੇ, ਹਰ ਕੋਈ ਆਪੋ ਆਪਣੇ ਤਰੀਕੇ ਨਾਲ ਸੈੱਟ ਕਰਦਾ ਆ, ਤੇ ਕੋਈ ਕਿਵੇਂ ਸੈੱਟ ਕਰਦਾ ਤੇ ਕੋਈ ਕਿਵੇਂ ਕਰਦਾ। ਸੌਰੀ, ਮੈਂ ਨਾ ਇੱਥੇ ਸਮਾਨ ਆਇਆ ਸੀ, ਸਾਰਾ ਖਲਾਰਾ ਪਾ ਕੇ ਬੈਠੀ ਹਾਂ। ਤੇ ਕੋਈ ਕਿੱਧਰ ਨੂੰ ਸੈੱਟ ਕਰਦਾ, ਕੋਈ ਕਿੱਧਰ ਨੂੰ ਸੈੱਟ ਕਰਦਾ। ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਵੇਂ ਸੈੱਟ ਕਰਦੀ ਹਾਂ ਚੁੰਨੀ ਨੂੰ। ਤੇ ਹੋਪ ਕਿ ਤੁਹਾਨੂੰ ਪਸੰਦ ਆਊਗਾ। ਈਜ਼ੀ ਹੈਗਾ, ਇੱਕ ਮਿੰਟ ਦੇ ਵਿੱਚ ਵਿੱਚ ਤੁਸੀਂ ਚੁੰਨੀ ਸਿਰ 'ਤੇ ਸੈੱਟ ਕਰ ਸਕਦੇ ਹੋ। ਬਾਕੀ ਮੋਢਿਆਂ 'ਤੇ ਤੁਹਾਡੀ ਆਪਣੀ ਚੋਇਸ ਹੁੰਦੀ ਹੈ ਤੁਸੀਂ ਕਿਹੜੇ ਸਟਾਈਲ ਨਾਲ ਲੈਣੀ ਹੈ। ਸਟਾਈਲ ਅੱਜ ਕੱਲ੍ਹ ਬਹੁਤ ਹੈਗੇ ਚੁੰਨੀਆਂ ਦੇ, ਕੋਈ ਕਿੱਧਰ ਨੂੰ ਸਟਾਈਲ ਲੈਂਦਾ, ਕੋਈ ਕਿੱਧਰ ਨੂੰ ਲੈਂਦਾ। ਤੇ ਪਰ ਜਿਹੜਾ ਮੈਂ ਤੁਹਾਨੂੰ ਦੱਸਦੀ ਹਾਂ ਕਿ ਚੁੰਨੀ ਸਿਰ ਤੋਂ ਨਾ ਰਹੇ ਤੁਸੀਂ ਲਹੇ, ਆਪਾਂ ਚੁੰਨੀ ਓਕੇ ਆਪਾਂ ਇੱਧਰ ਨੂੰ ਬੁੱਕਲ ਇੱਧਰ ਮਾਰ ਲਿਆ ਕੇ ਮੈਂ ਹੁਣ ਇਹ ਕਰਨੇ, ਇਹ ਇੱਥੇ ਆਪਾਂ ਤੁਸੀਂ ਇੰਨਾ ਕੁ ਲੜ ਰੱਖਣਾ, ਤੁਹਾਡੀ ਆਪਣੀ ਮਰਜ਼ੀ ਤੁਸੀਂ ਕਿੱਡਾ ਲੜ ਰੱਖਣਾ। ਜੇ ਮੈਂ ਐਡਾ ਲੜ ਰੱਖਦੀ ਹਾਂ, ਚੁੰਨੀ ਮੈਂ ਇੱਥੇ ਸੈੱਟ ਕਰਨੀ ਹੈ, ਠੀਕ ਆ, ਆਹ ਜਗ੍ਹਾ 'ਤੇ ਸੈੱਟ ਕਰਨੀ ਆ। ਮੈਂ ਹੁਣ ਇਹਨੂੰ ਕੀ ਕਰੂੰਗੀ, ਚੁੰਨੀ ਨੂੰ ਮੈਂ ਇਹ ਇੱਧਰਲੇ ਪਾਸੇ ਮੂੰਹ ਨੂੰ ਸੱਟ ਲੈਣਾ, ਇੱਧਰ ਪੁੱਠੀ ਪੁੱਠੀ ਕਰ ਲੈਣੀ ਆਪਾਂ ਚੁੰਨੀ, ਪੁੱਠੀ ਕਰ ਲੈਣੀ ਇੱਧਰ ਨੂੰ ਪੁੱਠਾ ਪਾਸਾ, ਠੀਕ।
ਤੇ ਇਹ ਹੈਗੀ ਮੇਰੇ ਕੋਲ ਸੇਫਟੀ ਪਿੰਨ, ਜਿਹੜੀਆਂ ਆਪਾਂ ਸੂਈਆਂ, ਕਾਲੀਆਂ ਸੂਈਆਂ ਜਿਨ੍ਹਾਂ ਨੂੰ ਪੰਜਾਬੀ 'ਚ ਆਪਾਂ ਕਹਿ ਦਿੰਦੇ ਹਾਂ। ਤੇ ਆਹ ਹੈਗੀ ਮੇਰੀ ਚੁੰਨੀ ਦਾ ਲੜ, ਜਿਹੜਾ ਆਹ ਪੁੱਠਾ ਪਾਸਾ, ਆਹ ਹੈਗਾ ਸਿੱਧਾ ਪਾਸਾ, ਇਹ ਖਿਆਲ ਰੱਖਿਓ। ਤੇ ਇਹ ਲੜ ਹੈਗਾ ਜਿਹੜਾ ਛੋਟਾ ਰੱਖਣਾ ਮੈਂ ਇੱਧਰਲੇ ਪਾਸੇ, ਤੇ ਜੇ ਇੱਧਰਲੇ ਪਾਸੇ ਤੁਸੀਂ ਛੋਟਾ ਰੱਖਣਾ ਤੁਸੀਂ ਇੱਧਰ ਕਰ ਸਕਦੇ, ਜੇ ਤੁਸੀਂ ਇੱਧਰ ਰੱਖਣਾ ਤੇ ਤੁਸੀਂ ਉੱਧਰਲੇ ਪਾਸੇ ਛੋਟਾ ਵੱਡਾ ਲੜ ਕਰ ਸਕਦੇ। ਤੇ ਇਹਦਾ ਚੁੰਨੀ ਦਾ ਥੋੜ੍ਹਾ ਜਿਹਾ ਬਾਰਡਰ ਵੀ ਭਾਰਾ ਆ। ਤੇ ਇਹਨੂੰ ਮੈਂ ਕੀ ਕਰਨਾ, ਇੱਥੋਂ ਆਪਾਂ ਸੈੱਟ ਕਰਨੀ, ਚੁੰਨੀ ਰੱਖਣੀ ਆ ਇੱਥੇ ਸਿਰ ਤੇ, ਇਹ ਇੱਦਾਂ ਕਰਕੇ, ਠੀਕ ਹੈ। ਆਹ ਇੰਨਾ ਮੈਂ ਲੜ ਰੱਖਣਾ, ਇਹ ਇੱਥੇ ਮੈਂ ਚੁੰਨੀ ਸੈੱਟ ਕਰ ਲਈ, ਠੀਕ ਹੈ। ਹੁਣ ਮੈਂ ਇਹਦੇ ਉੱਤੇ ਲਾਉਂਗੀ ਪੈਨ। ਆਹ ਇੱਥੇ ਇੱਕ ਪੈਨ ਲਾਤਾ, ਇਹਦੇ ਨਾ ਤਾਂ ਇਹਦੇ ਨਾਲ ਹੋਲ ਹੋਣਾ ਤੇ ਨਾ ਇਹਨੇ ਹਿੱਲਣਾ। ਕਿ ਜਿਹੜੇ ਆਪਾਂ ਸੇਫਟੀ ਪੈਨ ਲਾਉਂਦੇ ਉਹਨਾਂ ਨਾਲ ਹੋਲ ਵੱਡੇ ਵੱਡੇ ਹੋ ਜਾਂਦੇ ਆ ਜਾਂ ਚੁੰਨੀ ਖਿੱਚੀ ਜਾਂਦੀ ਹੈ ਤੇ ਫਿਰ ਉਹ ਆਪਣੇ ਕੋਲ ਲੋਟ ਨਹੀਂ ਆਉਂਦੀਆਂ। ਅਤੇ ਮੈਂ ਲਾਏ ਤੇ ਦੋ ਪੈਨ, ਜੇ ਤੁਹਾਡੇ ਬਾਹਲੀ ਚੁੰਨੀ ਭਾਰੀ ਹੈ ਤਾਂ ਤੁਸੀਂ ਇਹ 'ਤੇ ਤਿੰਨ ਪੈਨ ਵੀ ਲਾ ਸਕਦੇ ਹੋ, ਤੇ ਤੁਹਾਡੀ ਆਪਣੀ ਮਰਜ਼ੀ ਆ, ਠੀਕ ਆ। ਇਹਦਾ ਬਾਰਡਰ ਬਾਹਲਾ ਚੌੜਾ ਆ, ਇਸ ਕਰਕੇ ਇਹਨੂੰ ਮੈਨੂੰ ਇੱਦਾਂ ਹੀ ਕਰਨਾ ਪੈਣਾ ਇਹਦਾ ਬਾਰਡਰ ਨੂੰ। ਤੇ ਇਹ ਦੇਖੋ ਇੱਥੇ ਚੁੰਨੀ ਆ ਗਈ। ਤੇ ਹੁਣ ਇਹ ਤੋਂ ਬਾਅਦ ਹੈਗੇ, ਜੇ ਤੁਸੀਂ ਤੁਹਾਡੇ ਤੇ ਹੈਗਾ ਤੁਸੀਂ ਇਹਨੂੰ ਵਲ ਪਾ ਕੇ ਲਾਉਣਾ, ਇੱਦਾਂ ਰੱਖਣੀ ਆ, ਜਾਂ ਤੁਸੀਂ ਇਹਨੂੰ ਵਲ ਪਾ ਕੇ ਲਾਉਣਾ। ਤੇ ਕਿਉਂਕਿ ਸੋਰੀ ਮੇਰੀ ਚੁੰਨੀ ਇਹ ਥੋੜ੍ਹੀ ਜਿਹੀ ਉਹ ਆ, ਚੰਗੀ ਤਰ੍ਹਾਂ ਇਹਨਾਂ ਨੂੰ ਪੈਨ ਪੁੰਨ ਲਾ ਕੇ ਸੈੱਟ ਕਰਨ ਵਾਲੀ ਚੁੰਨੀ ਹੁੰਦੀ ਜਿਹੜੀ ਉਹ ਆ ਇਹ। ਤੇ ਇਸ ਕਰਕੇ ਆਪਣਾ ਮੇਨ ਮਕਸਦ ਮੇਰਾ ਹੈਗਾ ਤੁਹਾਨੂੰ ਦੱਸਣਾ ਸਿਰ ਤੇ ਚੁੰਨੀ ਲੈਣਾ। ਆ ਲਓ, ਇਹ ਹੈਗੀ ਚੁੰਨੀ ਮੇਰੀ ਸਿਰ ਤੇ ਹੈਗੀ ਪੂਰੀ ਸੈੱਟ। ਤੇ ਹੁਣ ਇਹਨੂੰ ਜਿਵੇਂ ਮਰਜ਼ੀ ਹਿਲਾ ਲਓ, ਇਹਨੇ ਚੁੰਨੀ ਨੇ ਨਹੀਂ ਡਿੱਗਣਾ, ਜਿੱਧਰ ਨੂੰ ਮਰਜ਼ੀ ਇਹਨੂੰ ਕਰਕੇ ਇੱਦਾਂ ਵੀ ਤੁਸੀਂ ਇੱਦਾਂ ਵੀ ਕਰ ਸਕਦੇ ਹੋ ਆਪਣਾ। ਤੇ ਨਾਲੇ ਥੋੜ੍ਹਾ ਜਿਹਾ ਤੁਹਾਨੂੰ ਪਾਸਾ ਜਿਵੇਂ ਕਹਿੰਦੇ ਆਹ ਏਅਰਿੰਗਸ ਵਗੈਰਾ ਪਾਏ ਹੋਣ ਸੋਹਣੇ ਜਿਹੇ, ਤੇ ਫਿਰ ਤੁਹਾਨੂੰ ਦਿਖਦੇ ਰਹਿੰਦੇ ਆ। ਤੇ ਇਹ ਚੁੰਨੀ ਦੀ ਤੁਸੀਂ ਆਪਾਂ ਮਾਰ ਸਕਦੇ ਹਾਂ। ਮੇਰੀ ਚੁੰਨੀ ਦਿਖਾਉਣ ਦਾ ਮਤਲਬ ਸੀ ਇੱਧਰੋਂ ਜਿਵੇਂ ਮਰਜ਼ੀ ਤੁਸੀਂ ਆਪਣੀ ਸੈਟਿੰਗ ਜਿਵੇਂ ਮਰਜ਼ੀ ਕਰ ਲਓ, ਸੇਫਟੀ ਪੈਨ ਲਾ ਕੇ ਹੈ ਨਾ, ਤੇ ਜਿਵੇਂ ਮਰਜ਼ੀ ਸੈਟਿੰਗ ਕਰ ਲਓ ਇਹਨੂੰ। ਆਹ ਦੇਖੋ ਇੱਦਾਂ ਹੋ ਗਈ, ਸਿਰ ਤੋਂ ਚੁੰਨੀ ਤੁਹਾਡੀ ਹਿੱਲਣੀ ਨਹੀਂ ਇਕੱਲੀ। ਆਪਾਂ ਨੂੰ ਮੇਨ ਮੈਂ ਤੁਹਾਨੂੰ ਸਿਰ 'ਤੇ ਚੁੰਨੀ ਲਾਉਣੀ ਦਿਖਾ ਰਹੀ ਹਾਂ, ਤੇ ਬਾਕੀ ਤਾਂ ਸੈਟਿੰਗ ਜਿਵੇਂ ਮਰਜ਼ੀ ਤੁਸੀਂ ਕਰ ਸਕਦੇ ਹੋ। ਇੱਦਾਂ ਸਿਰ 'ਤੇ ਚੁੰਨੀ ਲਾ ਕੇ ਤੁਹਾਡੀ ਬਿਲਕੁਲ ਚੁੰਨੀ ਨਹੀਂ ਹਿੱਲਣੀ। ਤੇ ਉਹ ਤੋਂ ਬਾਅਦ ਤੁਸੀਂ ਆਪਣਾ ਦੇਖਣਾ ਹੈਗਾ ਕਿ ਤੁਸੀਂ ਆਹ ਲੜ ਕਿੱਡਾ ਰੱਖਣਾ ਤੇ ਇੱਥੇ ਕਿੰਨੇ ਵਲ ਪਾਉਣੇ ਆ, ਜਾਂ ਤੁਸੀਂ ਇਹਨੂੰ ਲੰਬੀ ਇੱਦਾਂ ਲੰਬਾ ਰੱਖਣਾ ਥੱਲੇ ਨੂੰ। ਤੇ ਇੱਧਰਲੇ ਪਾਸੇ ਜੇ ਤੁਹਾਨੂੰ ਲੱਗਦਾ ਕਿ ਤੁਸੀਂ ਬਾਹਲੇ ਚੁੰਨੀ ਦਾ ਖਲਾਰਾ ਜੇ ਨਹੀਂ ਪਾਉਣਾ, ਫਿਰ ਤੁਹਾਨੂੰ ਦੇਖ ਲਓ, ਮੈਂ ਇਹ ਤਾਂ ਦਿਖਾ ਰਹੀ ਹਾਂ ਤੁਹਾਨੂੰ ਕਿ ਦੇਖ ਲਓ ਕਿ ਮੇਰੀ ਚੁੰਨੀ ਨੇ ਸਿਰ ਤੋਂ ਨਹੀਂ ਹਿੱਲਣਾ।
ਆਹ ਦੇਖੋ, ਇਦਾਂ ਕਰਕੇ ਤੁਸੀਂ ਇਹਨੂੰ ਇਦਾਂ ਦੇਖੋ, ਨਾਲੇ ਤਾਂ ਮੂਹਰੇ ਸਾਰੇ ਆ ਗਏ ਆ, ਨਾਲੇ ਆਹ ਬਾਰਡਰ ਦਾ ਬਾਰਡਰ ਤੁਹਾਨੂੰ ਪੂਰਾ ਦਿਖਦਾ, ਠੀਕ ਆ? ਬਾਰਡਰ ਵੀ ਦਿਖਦਾ, ਸਿਰ ਤੇ ਚੁੰਨੀ ਵੀ ਲਈ ਹੋਈ ਆ, ਏਅਰਿੰਗਸ ਵੀ ਦਿਖਦੇ ਆ। ਚਲੋ ਮੇਕਅਪ ਮੈਂ ਤਾਂ ਕੀਤਾ ਨਹੀਂਗਾ ਕੋਈ। ਏਅਰਿੰਗਸ ਵੀ ਪੂਰੇ ਦਿਖੂਗੇ ਜਿਹੜੇ ਤੁਸੀਂ ਪਾਏ ਹੋਗੇ। ਨੈਕਲਸ ਤੁਸੀਂ ਤੁਹਾਡੀ ਮਰਜ਼ੀ, ਤੁਸੀਂ ਦਿਖਾਉਣਾ ਜਾਂ ਕੀ ਹੈ ਤੁਹਾਡੇ, ਕਿਵੇਂ ਕਿੱਦਾਂ ਦਾ ਕੀ ਪਾਇਆ। ਚੁੰਨੀ ਦਾ ਬਾਰਡਰ ਪੂਰਾ ਦਿਖਦਾ, ਕਿਉਂਕਿ ਇਹ ਥੋੜੀ ਚੁੰਨੀ ਦਾ ਬਾਰਡਰ ਜ਼ਿਆਦਾ ਚੌੜਾ ਕਰਕੇ ਥੋੜਾ ਤੁਹਾਨੂੰ ਇਦਾਂ ਦਿਖਦਾ। ਤੇ ਆਹ ਦੇਖ ਲਓ, ਸੋਹਣੀ ਲੱਗਦੀ ਹੈ ਨਾ ਚੁੰਨੀ ਲਈ ਹੋਈ। ਤੇ ਇਸ ਤਰ੍ਹਾਂ ਤੁਸੀਂ ਚੁੰਨੀ ਨੂੰ ਸੈੱਟ ਕਰ ਸਕਦੇ ਹੋ। ਜਿਹੜੀ ਮੇਰਾ ਮੇਨ ਆਪਣਾ ਸੀਗਾ ਆਪਣਾ ਸਿਰ ਦੀ ਚੁੰਨੀ ਸੈੱਟ ਕਰਨਾ, ਤੇ ਚੁੰਨੀ ਨੂੰ ਜਿੱਧਰ ਨੂੰ ਮਰਜ਼ੀ ਕਰ ਲਓ, ਇਹ ਹਿੱਲੂਗੀ ਨਹੀਂ। ਨਹੀਂ ਤਾਂ ਇੱਥੇ ਜੇ ਇੱਦਾਂ ਆਪਣੀ ਚੁੰਨੀ ਸਾਰੀ ਲੁੰਕ ਜਾਂਦੀ ਤੇ ਚੁੰਨੀ ਜਾ ਕੇ ਥੱਲੇ ਡਿੱਗ ਜਾਂਦੀ, ਇਸ ਕਰਕੇ ਇਹਨੇ ਹਿੱਲਣਾ ਨਹੀਂ ਜਿੰਨ ਤੱਕ ਮੈਂ ਇਹਨੂੰ ਕੱਢਦੀ ਨਹੀਂ ਬਾਹਰ। ਦੇਖਿਆ ਸੋਹਣਾ ਟ੍ਰਿਕ? ਤੇ ਤੁਹਾਨੂੰ ਆਪਾਂ ਨੂੰ ਆਮ ਹੀ ਚੁੰਨੀ ਦੀ ਤਾਂ ਲੋੜ ਪੈਂਦੀ ਰਹਿੰਦੀ ਹੈ, ਤੇ ਇਸ ਕਰਕੇ ਆਹ ਟ੍ਰਿਕ ਯੂਜ਼ ਕਰਿਆ ਕਰੋ, ਨਾ ਤਾਂ ਚੁੰਨੀਆਂ ਨਹੀਂ ਫਟਦੀਆਂ ਤੇ ਨਾਲੇ ਤੁਹਾਡੀ ਚੁੰਨੀ ਬਿਲਕੁਲ ਤੁਹਾਨੂੰ ਬਾਰ-ਬਾਰ ਠੀਕ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੱਥੇ ਇਹ ਹਿਲਦੀ ਨਹੀਂ। ਹੋਪ ਕਿ ਅੱਜ ਦਾ ਤੁਹਾਨੂੰ ਮੇਰਾ ਇਹ ਆਈਡੀਆ ਵਧੀਆ ਲੱਗਿਆ ਹੋਊਗਾ ਤੇ ਪਸੰਦ ਆਇਆ ਹੋਊਗਾ, ਉਮੀਦ ਕਰਦੀ ਹਾਂ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ। ਤੇ ਮੈਂ ਚੁੰਨੀ ਨੂੰ ਲਾਵਾਂ ਤੇ ਆਹ ਲਓ ਕਲਿੱਪ ਮੇਰੇ ਆਪ ਹੈ। ਤੇ ਇਹ ਕਲਿੱਪ ਜਿੰਨੇ ਵੀ ਨਾਲੇ ਸੂਈਆਂ ਆ ਆਪਣੀਆਂ, ਜਿੰਨੀਆਂ ਮਰਜ਼ੀ ਯੂਜ਼ ਕਰ ਦਿਓ, ਆਮ ਹੀ ਘਰਾਂ 'ਚ ਮਿਲ ਜਾਂਦੀਆਂ ਆ। ਤੇ ਇਹਨੂੰ ਆਪਾਂ ਉਹ ਨਿਕਲਿਆ ਆ ਲਓ। ਅੱਜ ਵੈਸੇ ਮੈਂ ਦੋ ਲਾਏ ਸੀ, ਤੁਸੀਂ ਤਿੰਨ ਵੀ ਲਾ ਸਕਦੇ, ਡਿਪੈਂਡ ਕਰਦਾ ਤੁਹਾਡੇ ਹੇਅਰ ਸਟਾਈਲ ਤੁਸੀਂ ਕਿੱਦਾਂ ਕਰਨੀ, ਕਿੱਥੇ ਪਿੱਛੇ ਲਾਉਣੀ ਹੈ, ਮੂਹਰੇ ਲਾਉਣੀ ਆ। ਬਸ ਅੱਜ ਦਾ ਬਲੌਗ ਇੱਦਾਂ ਦਾ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਲਿਓ, ਤੇ ਨੈਕਸਟ ਬਲੌਗ ਲੈ ਕੇ ਮੈਂ ਤੁਹਾਡੇ ਵਿੱਚ ਹਾਜ਼ਰ ਹੋਊਂਗੀ ਫਿਰ। ਹੋਪ ਕਿ ਜੇ ਤੁਹਾਨੂੰ ਪਸੰਦ ਹੈ ਤਾਂ ਜ਼ਰੂਰ ਕਮੈਂਟ ਕਰਕੇ ਜ਼ਰੂਰ ਮੈਨੂੰ ਦੱਸਣਾ ਕਿ ਇਹ ਪਸੰਦ ਆਇਆ, ਚੁੰਨੀ ਦਾ ਸਟਾਈਲ ਲਾਉਣ ਦਾ ਪਸੰਦ ਆਇਆ।